ਇੱਕ ਖਾਲੀ।
ਉਹ ਬਣਾਉਣੀ
ਐਂ ਕਹਿੰਦੀ ਲੈ ਬਹਿ ਜਾ, ਕਿ ਬਹਿ ਜਾ।
ਬੈਠੋ,
ਠੀਕ ਹੈ, ਬੈਠ ਜਾ ਜਨਾਬ।
ਬਹਿ ਜਾਓ, ਬਹਿ ਜਾਓ,
ਠੀਕ ਹੈ ਜੀ।
ਕੱਟ ਕੱਟ
ਕਿਆ ਘਾਬਰ ਕੇ ਜੀ।
ਹਾਂ
ਐਕਸ਼ਨ। ਜਨਾਬ ਬੈਠ ਜਾ ਜੀ।
ਬੈਠੋ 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 ਬੈਠੋ।
ਚਲੋ ਜੀ ਜਨਾਬ, ਰੁਕ ਰੁਕ ਰੁਕ, ਉਹ ਕਾਂਡ ਕਰ ਗਿਆ ਜੀ।
ਉਹ ਕੀ ਹੋ ਗਿਆ ਹੁਣ? ਓਹੋ, ਕੀ ਕਾਂਡ ਕਰ ਗਿਆ ਇਹ ਜਾ?
ਆ ਆ ਜਾਓ, ਆ ਜਾਓ, ਆ ਜਾਓ, ਚੱਲੀਏ।
ਬਾਈ, ਕੱਟ, ਇੱਧਰ ਨਹੀਂ ਝਾਕਣਾ।
ਆ ਲਓ, ਆ ਜਾਓ ਜੀ, ਆ ਜਾਓ। ਓ ਜੇਲਿਆ ਓਏ, ਓ ਜੇਲਿਆ, ਓ ਜੇਲੇ, ਓਏ ਖੜ ਜਾ ਭੈਣ ਦਾ ਲੱਕੜਾ, ਖੜ ਜਾ।
ਓਏ ਹੁਣ ਕੀ ਹੋ ਗਿਆ ਮੇਰੇ ਸਾਲ?
ਉਹ ਆਪ ਖੜਾ ਰਿਹਾ, ਉਹ ਦੇਖੀ ਗਿਆ,
ਓਏ ਸਵਾਦ ਆ ਗਿਆ ਉਹਨੂੰ, ਉਹਨੂੰ ਸਵਾਦ ਆ ਗਿਆ।
ਭੁੱਲ ਗਿਆ ਮੈਂ ਤਾਂ ਯਾਰ।
ਹਾਂ
ਉਹ ਮੇਰਾ ਸਾਕੜਾ ਭੁੱਲ ਹੀ ਗਿਆ ਓਏ।
ਛਾਤਰੀ ਲੈ ਕੇ ਆਉਣਾ ਸੀ ਨਾਲ ਨਾਲ।
ਹੋਰ ਸੀਨ ਦੇਖੀ, ਐ ਬੜੀ ਛਾਤੀ ਦੇਖੀ ਜਾਂਦਾ, ਟੌਰ ਟੌਰ ਨਾ ਦੇਖੀ,
ਓਏ ਹਾਏ,
ਟੌਰ ਨਾ ਦੇਖੀ ਜਾਂਦਾ, ਐ ਖੜਾ ਦੇਖੀ ਜਿਵੇਂ ਧੁੱਪੇ ਖੜਾ ਹੁੰਦਾ।
ਉਹ ਤਾਂ ਜਿਵੇਂ ਨੀਰੂ ਬਾਜਵਾ ਤੇ ਕੋਈ ਫਿਲਮ ਚ ਪਾਣੀ ਜਾਂ ਪਾਉਣ ਵਾਲਾ ਭੁੱਲ ਜਾਂਦਾ ਹੁੰਦਾ, ਨਕਲੀ ਮੀਂਹ ਨਹੀਂ ਬਣਾਉਂਦੇ ਹੁੰਦੇ ਉਹ।
ਬਸ।
ਜਦੋਂ ਤੂੰ ਜੈਲਿਆ ਕਹਿਤਾ ਉਸ ਤੋਂ ਬਾਅਦ ਕਹਾਂਗੇ
ਕੀ
ਹਾਂ ਹਾਂ, ਓਏ ਜਨਾਬ ਕਾਂਡ ਕਰ ਗਿਆ ਵੱਡਾ ਹੋ।
ਖੜ ਜਾ, ਚੱਲ।
ਆਪਾਂ ਖੜ ਕੇ ਇੱਕ ਡਾਇਲੋਗ ਨਾ ਬੋਲਦੇ ਆ, ਜਨਾਬ ਗੋਲੀ ਮਾਰੋ ਗੋਲੀ ਮਾਰੋ ਕਹੀ ਜਾਂਦੇ ਜਾਂ ਤਾਂ ਮਾਰੋ। ਉਹ ਹਾਂ ਓਏ ਮੈਂ ਤਾਂ ਪਿਸਤੌਲ ਹੀ ਭੁੱਲਿਆ ਆ।
ਉਹ ਸਾਲਾ ਪਿਸਤੌਲ ਥਾਣੇ ਚ ਰਹਿ ਗਿਆ।
ਓਹੋ ਉਹ
ਚੱਲ ਨਾ, ਇਹ ਨਹੀਂ ਹੁਣ ਭੱਜਣ ਵਾਲਾ ਡਾਇਲੋਗ। ਚੱਲ ਚੱਕ ਨਾ ਕਰੋ ਬਾਈ, ਦੁਬਾਰੇ।
ਨਾ ਆਹੋ, ਉੱਥੇ ਕੇਰਾ ਤੂੰ ਗਾਹਾਂ ਟੱਪੇਗਾ, ਹੁਣ ਪਿੱਛੇ ਟੱਪ ਜਾਂਗੇ ਤੇਰੇ, ਦੁਬਾਰੇ ਫੇਰ ਉੱਥੋਂ ਵਾਪਸ।
ਹੂੰ ਹਾਂ, ਉਹ ਜਦੋਂ ਉਧਰੋਂ ਵਾਪਸ ਆਉਣਾ, ਮੈਂ ਉਹ ਲੁਕਿਆ ਖੜਾ ਵੀ ਗਿਆ ਕਿੱਧਰ, ਆ ਖੜਾ ਆ ਖੜਾ, ਐਂ ਜੇ ਕਰਦਾ ਮੈਂ ਇੱਧਰ ਟੱਪ ਗਿਆ,
ਹੂੰ ਹੂੰ ਇਹ ਗਾਹਾਂ ਟੱਪ ਜਾਣਗੇ, ਮੈਂ ਪਿੱਛੇ ਹੋਊਂਗਾ।
ਇੱਧਰ ਫੇਰ ਲੁਕੂੰਗਾ ਮੈਂ।
ਹੂੰ
ਯਾਦ ਰੱਖੀਆਂ ਜਿਹੜੇ ਡਾਇਲੋਗ ਦਿੱਤੇ ਆ ਮੈਂ।
ਹਾਂ ਕੋਈ ਚੱਕਰ ਨਹੀਂ।
ਜਦੋਂ ਕੋਈ ਤੇਲ ਬੰਦ, ਉਹ ਇੱਥੇ ਕਿਹੜਾ ਤੇਲ ਬੰਦ ਕਰਤਾ ਇਹਨੇ। ਠੀਕ ਹੈ, ਚੱਲ।
ਹਾਂ ਠੀਕ ਹੈ।
ਯਾ ਸਾਲਿਆ, ਖੜਦਾ ਮੇਰਾ ਸਾਲਿਆ ਮੇਰਿਆ,
ਅੱਛਾ, ਮੈਨੂੰ ਫੜ ਦੋ, ਖੜ ਥੋੜੀ।
ਫੜ ਲੈ ਫੜ ਲੈ ਫੜ ਲੈ।
ਖੜਦਾ
ਬਹੁਤ ਪੈ ਤਾਂ
ਮੇਰਾ ਸਾਹ ਟਟਾਣਾ ਆਇਆ
ਕਿੱਧਰ ਗਿਆ,
ਇੱਥੇ
ਕਿੱਧਰ ਗਿਆ,
ਉਹਦਾ ਨਾਲ ਹੀ ਆਇਆ।
ਉਹ ਡਰ ਗਏ ਹੋਣਗੇ, ਡਰ ਗਏ ਹੋਣਗੇ ਉਹ, ਪੁੱਠੇ ਮੁੜ ਗਏ।
ਬੁੱਢੇ ਜਵਾਕ ਨੇ।
ਇਧਰੋਂ
ਕਿੱਧਰ ਗਿਆ?
ਹਾਂ ਹਾਂ
ਉਹ ਹੁਣ ਕੀ ਹੋ ਗਿਆ?
ਜਨਾਬ, ਕਿੱਧਰ ਗਿਆ?
ਕਿੱਧਰ ਗਿਆ ਦੇਖ।
ਮੇਰੇ ਸਾਲੇ ਨੇ ਮਿਲਖੇ ਦਾ ਜੂਠਾ ਖਾਦਾ ਹੋਇਆ ਹਨਾ।
ਲੱਗਦਾ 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 ਪੱਕਾ
ਹਾਂ,
ਕੱਟ ਬਈ।
ਭਾਈ।
ਓਏ ਇਹਨੇ ਬਚਾਤੇ ਫੈਂਦਰ, ਐ ਵੱਜਿਆ
ਨਾ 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 ਨਾ, ਇੱਥੇ ਸੀ ਕਿਉਂਕਿ ਮੈਂ ਐ ਮਾਰਿਆ ਸੀ ਨਾ।
ਲੱਗਾ ਵੱਜਿਆ ਯਾਰ ਡੰਡਾ।
ਨਾ ਇੱਥੇ ਵੱਜਿਆ, ਵੱਜਿਆ ਤਾਂ ਹੈਗਾ ਉਹ
ਨਹੀਂ ਵੀਰੇ, ਨਹੀਂ ਨਹੀਂ, ਇਹ ਤੇ ਨਹੀਂ ਵੱਜਿਆ।
ਚੈੱਕ ਕਰੀ ਇੱਕ ਵਾਰੀ, ਚੈੱਕ ਕਰੀ ਕੋਈ।
ਵੱਜਿਆ, ਇੱਥੇ ਵੱਜਿਆ ਯਾਰ, ਮੇਰਾ ਗੰਡਾਸਾ ਲਾਇਆ ਪੂਰਾ।
ਓਏ ਇੱਥੇ ਇੱਥੇ ਵੱਜਿਆ ਵੀਰੇ, ਮੈਂ ਐ ਹਲਾਇਆ ਸੀ, ਇੱਥੇ ਵੱਜਿਆ।
ਚੱਲ ਚੱਲ ਦਿਖਾਈ, ਕੱਟਾਂਗੇ ਤਾਂ ਹੈਗੇ।
ਆ ਜਾਓ
ਮੰਨ ਲਾ ਤੈਨੂੰ ਪਤਾ।
ਜਨਾਬ, ਤੁਸੀਂ ਇੱਧਰਲੇ ਪਾਸੇ ਦੇਖੋ, ਮੈਂ ਦੇਖਦਾ। ਮੇਰੇ ਆ ਸਾਲ ਕੜਿਆ, ਮੇਰੇ ਨਾਲ ਚਲਾਕੀਆਂ ਹੈ।
ਓਏ ਮੈਂ ਕੀ ਕਰਤਾ?
ਕੱਢ ਸਮਾਨ, ਸਮਾਨ ਕੱਢ, ਸਮਾਨ ਕੱਢ,
ਕਿਹੜਾ ਸਮਾਨ? ਉਹ ਸਮਾਨ ਕਿਹੜਾ? ਉਹ ਸਮਾਨ ਕਿਹੜਾ ਯਾਰ? ਉਹ ਸਮਾਨ ਹੈ ਕਿਹੜਾ?
ਕੱਢ ਸਮਾਨ।
ਓਏ ਮੈਨੂੰ ਐ ਤਾਂ ਦੱਸ ਦੇ ਸਮਾਨ ਕਿਹੜਾ।
ਚਲਾਕੀਆਂ ਕਰਦਾ, ਸਮਾਨ ਕੱਢ, ਸਮਾਨ।
ਆ ਜਨਾਬ ਆ ਗਏ ਲੈ,
ਕੀ ਕੀ ਚੱਕਰ ਪੈ ਗਿਆ ਹੁਣ? ਕੀ ਲਿਆ ਇਹ?
ਕਾਹਨੂੰ ਜਨਾਬ, ਟੂਟੀ ਬੰਦ ਕਰਿਆ ਆ।
ਹਾਂ, ਤੇ ਇੱਥੇ ਕਿਹੜੀ ਟੂਟੀ ਐ?
ਉਹ ਇੱਥੇ ਨਹੀਂ ਜਨਾਬ, ਉੱਥੇ ਮੋਟਰਸਾਈਕਲ ਦਾ ਤੇਲ ਬੰਦ ਕਰਤਾ ਇਹਨੇ।
ਦੱਸ
ਅੱਛਾ ਅੱਛਾ ਅੱਛਾ, ਮੋਟਰਸਾਈਕਲ ਦਾ ਤੇਲ ਬੰਦ ਕਰਿਆ।
ਹਾਂ ਹਾਂ,
ਫਿਰ ਤੂੰ ਫਰੋਲੀ ਉਹਦਾ ਚਾਦਰਾ ਜਾਨਾ ਹੈ।
ਉਹ ਚਾਦਰਾ ਕਾਹਨੂੰ, ਮੈਂ ਕਿਹਾ ਮੈਂ ਉਹ ਫੜਦਾ ਸੀ। ਹਾਂ,
ਜਨਾਬ, ਮਾੜਾ ਮੋਟਾ ਡਾਕਟਰ ਦੇ ਦਿਖਾਓ ਇਹਨੂੰ,
ਅੱਛਾ,
ਡਾਕਟਰ ਦੇ ਦਿਖਾਓ।
ਕੀ ਕਰੀਏ?
ਹੱਦ ਹੋਈ ਪਈ ਹੈ।
ਹੱਦ ਹੋਈ ਪਈ ਆ। ਜਾ ਭੱਜ।
ਨਾ ਬਈ ਤੁਹਾਡਾ ਫਲੋ ਨਹੀਂ ਹੈਗਾ। ਮੈਂ ਕਿੱਥੋਂ ਬੰਦ ਕਰਿਆ ਜਨਾਬ? ਸੋਨੂੰ ਨਹੀਂ ਪਤਾ ਲੱਗਿਆ, ਬੜਾ ਚਲਾਕ ਆ ਉਹ। ਉਹ ਚੱਲ ਆ ਜਾ ਯਾਰ, ਮੈਂ ਕਰ ਦਿੰਨਾ ਹੁਣ, ਜਾ ਵਗ ਜਾ ਹਨਾ।
ਸਮਾਨ ਦੇ ਦੀ ਮੇਰਾ। ਕਿਹੜਾ ਸਮਾਨ? ਬਸ ਇੰਨਾ ਕਹਿ ਕੇ।
ਠੀਕ ਹੈ, ਮੈਂ ਲੰਘ ਜੂ ਇੰਨੀ
ਇਹਨੂੰ ਤੂੰ ਤੋਰੇ, ਇਹਨੂੰ
ਹਾਂ,
ਗੱਲ ਕਰਕੇ।
ਟਪਾਏਗਾ, ਇਹਨੂੰ ਟਪਾਵਾਂਗੇ, ਅਸੀਂ ਦੋਨੇ ਰਵਾਂਗੇ ਉਰੇ।
ਤੂੰ ਵੀ ਟੱਪੇਗਾ ਨਾ? ਹਾਂ, ਨਾ ਮੈਂ ਨਹੀਂ ਟੱਪਦਾ, ਤੁਸੀਂ ਦੋਨੇ ਟੱਪ ਕੇ ਫੇਰ ਮੈਂ ਇਕੱਲਾ ਬੋਲੂੰਗਾ।
ਹਾਂ
ਇਹ ਫਿਰ ਇਕੱਲੇ ਆਪਦੀ ਪੁੜੀ ਦਿਖਾ ਦੇਣਗੇ ਬਸ ਉਹ।
ਅੱਛਾ, ਹੁਣ ਸਿਰਫ ਇਹੀ ਥਾਟ ਹੈ ਕਿ ਮੈਂ ਕਹੂੰ ਸਮਾਨ, ਇਹ ਆ ਗਈ।
ਹਾਂ, ਇਹ ਵਗ ਗਿਆ ਇੱਥੋਂ।
ਹੂੰ
ਸਮਾਨ ਕੱਢ, ਕੱਢ ਸਮਾਨ ਕਿਹੜਾ ਐ ਸਮਾਨ ਕੱਢ, ਕਿੱਥੇ ਆ ਯਾਰ ਦਾ ਭਾਲਦਾ ਫਿਰਦਾ ਜੀ।
ਹਾਂ,
ਲੈ ਮੈਥੋਂ ਭਾਲਦਾ ਯਾਰ ਦਾ, ਦੇਈ ਖੜਾ ਮੈਂ ਤੈਨੂੰ। ਉਹ ਤਾਂ ਵੱਡੇ ਵੱਡਿਆਂ ਤੋਂ ਨਹੀਂ ਦਿੱਤਾ।
ਹਾਂ ਪੱਕੀ ਡੰਡੀ ਬਣਾਈ ਹੋਈ ਹੈ ਕਿਸੇ ਨੇ ਨਾ, ਚਿੱਟਾ ਚੁੱਟੇ ਵਾਲਿਆਂ ਨੇ ਕਰਿਆ ਹੋਇਆ ਹੈਂ।
ਤੇ ਦੇ ਜਾ ਲੈ ਲੈ ਦਿਖਾ ਇਹਨੂੰ, ਡੈਰੀ ਦਿਖਾ ਦੇ।
ਹਾਂ,
ਤੇ ਲੈ, ਇਹ ਕੌਣ ਹੈ?
ਇਹ ਇਹ ਕੀ?
ਹਾਂ, ਇਹ ਦੇਖੀ ਚੱਲੀ, ਇਹ ਕੌਣ ਆ ਪਈ ਜਿਹੜੇ ਆ ਪਏ ਆ ਬੰਦੇ ਜੇ?
ਅੱਛਾ,
ਇਹ ਉਹ ਆ ਜਿਹੜੇ ਮੈਂ ਮਾਰੇ।
ਜਿਹੜੇ ਤੈਂ ਮਾਰਿਆ।
ਹਾਂ,
ਅੱਛਾ, ਆਹਾ ਆ ਆ ਤਾਂ ਮੇਰਾ ਭਰਾ ਏ।
ਇਹ ਤਾਂ ਸੈੱਲ ਘਟ ਕੇ ਮਰਿਆ ਸੀਗਾ।
ਹਾਂ, ਇਹ ਤਾਂ ਮੇਰਾ ਭਰਾ ਹੈ, ਇਹਦਾ ਸੈੱਲ ਕੱਟ ਕੇ ਮਰਿਆ ਸੀ।
ਇਹ ਆਹ ਫੋਟੋ ਜੀ ਚੰਗਾ ਇੱਥੇ ਜੇ ਉਹਦੀ।
ਉਹ ਸੈੱਲ ਘਟਣ ਦੀ ਵਜ੍ਹਾ ਦੱਸਦੀ ਏ।
ਹੈਂ, ਸ ਉਹ ਸੈੱਲ ਤਾਂ ਸੈੱਲ ਵੀ ਮੇਰੀ ਵਜ੍ਹਾ ਨਹੀਂ ਘਟਿਆ ਸੀ।
ਹਾਂ,
ਕਿੱਥੇ ਵਗ ਗਈ ਯਾਰ ਤੇਰੀ ਫੋਟੋ?
ਉਹ ਤੇ ਸੰਨ ਰੱਖ ਲੈ ਫਿਰ, ਉਹ ਤਾਂ ਭਾਲਣੀ ਪਊ।
ਆ ਸੀ,
ਲੱਭ ਗਈ? ਇਹ ਨਹੀਂ,
ਆ ਸੀ, ਆ ਗਾਈ ਜੇ ਜਾਂਦਾ।
ਉਹ ਹੋਰ ਸੀਗੀ।
ਆ ਸੀ, ਆ ਸੀ, ਆ ਤਾਂ ਮੇਰਾ ਭਰਾ।
ਤੁਸੀਂ ਐ ਐ ਕਰਿਓ ਨਾ, ਨਾਲੇ ਇੱਕਦਮ ਦੇਖ ਕੇ ਨਾ ਬੋਲਿਓ, ਐ ਦੇਖ ਕੇ ਜੇ ਹੈਰਾਨ ਜਿਹਾ ਕਿ ਓਏ ਉਹ ਆ ਤਾਂ ਮੇਰਾ ਭਰਾ ਆ।
ਲੈ ਮੈਂ ਕੱਢ ਕੇ ਦਿਖਾ ਦਿੰਦਾ, ਇੱਕ ਮਿੰਟ। ਆਹ ਓਏ ਆਹ, ਹਾਂ, ਇਹ ਤਾਂ ਮੇਰਾ ਭਰਾ ਏ।
ਕੀ?
ਠੀਕ ਹੈ,
ਆ ਆ ਸੀਗੀ।
ਹਾਂ, ਇਹ ਆ ਦਿਖਾ ਦੀ ਚੰਗਾ ਕਲੋਜ਼ ਸ਼ਾਟ
ਦੇਖੀ ਅੰਕਲ, ਐ ਕਰਦੇ ਕਰਦੇ ਐ ਕਰਿਓ, ਆਹਾ
ਇਹਦਾ।
ਆ ਤਾਂ ਮੇਰਾ ਭਰਾ ਆ, ਐ ਕਰਿਓ।
ਇਹ ਇਹਦੇ ਵਰਗਾ ਹੀ ਆ, ਇਹੀ ਆ।
ਆਪ ਹੀ ਆ ਇਹ।
ਕਿਹਦੇ? ਓਏ ਊਂ ਬੰਦੇ ਹੀ ਦਿਖਾ ਸਕਦੇ ਆ ਵੀ ਤਾਂ ਮੇਰਾ ਭਰਾ ਹੈਗਾ।
ਓਹੋ,
ਤੇ ਫਿਰ ਦੇਖ ਇਹਨੂੰ, ਇਹ
ਉਹ ਤਾਂ ਹੁਣ ਮਰਿਆ ਕਿੱਥੇ, ਮਾਰਤਾ ਕੀ ਕਰਤਾ, ਉਹ ਤਾਂ ਕਿਤੇ ਹੋਰ ਹੀ ਹੈ। ਪਰ ਇਹ ਬੰਦੇ ਦੀ ਆਹ ਮਾਰੇ ਹੋਏ ਬੰਦੇ
ਉਹ ਫੋਟੋਆਂ ਥੋੜੂ ਖਿੱਚੋ,
ਇਹ ਤਾਂ ਉਹ ਐਲਬਮ ਦੇ ਵਿੱਚ ਫਰੇਮ ਚ ਪਾਈਆਂ ਹੋਈਆਂ ਨੇ, ਮੈਂ ਆਹ ਬੰਦੇ ਮਾਰੇ ਨੇ।
ਨੇ ਜਿਹੜੇ ਮੇਰੇ ਮੈਂ ਹਾਂ
ਹਾਂ,
ਆਹੋ, ਨਾ ਦਿਖਾਵਾਂਗੇ ਯਾਰ ਆ
ਮਾੜੀ ਜੀ ਬਸ ਦੂਰੋਂ ਹੀ ਦੂਰੋਂ ਦਿਖਾ ਦੀ।
ਮਾੜਾ ਦਿਖਾ ਦੀ ਫੋਟੋ।
ਲੰਘ ਸੋਮੀ ਤੁੰਗ ਵਾਲੀ ਆ,
ਠੀਕ ਹੈ, ਇਹ ਚੀਜ਼ ਕਰਕੇ। ਤੇ ਮੈਂ ਕਿਹਾ ਤੂੰ ਸੈੱਲ ਵੀ ਤਾਂ ਮੇਰੇ ਨਹੀਂ ਘਟੇ ਸੀ।
ਬਾਲੀ ਸੋਹਣੀ ਦੋਵੇਂ ਜੋੜੀ ਏ ਬਹੁਤ।
ਅੱਛਾ, ਤੇ ਫਿਰ ਇਹਦੇ ਬਾਅਦ ਤੂੰ ਖੜੇ ਹੋ ਕੇ ਮੇਰੀ ਗੱਲ ਸੁਣ ਭਾਈ, ਦੇਖ ਇਹ ਰਿਸ਼ਤਾ ਨਹੀਂ ਹੋ ਸਕਦਾ। ਲੈ, ਇਹ ਰਿਸ਼ਤਾ ਨਹੀਂ ਹੋ ਸਕਦਾ?
ਅੱਛਾ ਹਾਂ,
ਉਹ ਰਿਸ਼ਤਾ ਤਾਂ ਹੋ ਗਿਆ, ਬੰਨਣੀਆਂ ਬੰਨ ਦੋ ਖੰਮਣੀ ਨਹੀਂ, ਰਿਸ਼ਤਾ ਤਾਂ ਪੱਕਾ ਹੀ ਹੈ।
ਐ ਕਿਵੇਂ ਹੋ ਗਿਆ?
ਹਾਂ,
ਐਂ ਕਿਵੇਂ ਹੋ ਗਿਆ ਪੱਕਾ?
ਐ ਕਿਵੇਂ ਹੋ ਗਿਆ ਪੱਕਾ?
ਤੂੰ ਉਹ ਬੰਦੂਕ ਚੱਕ ਕੇ ਲਿਆਉਣੀ ਚੰਗਾ ਉੱਧਰੋਂ।
ਅੱਛਾ,
ਮੈਂ ਵੀ ਸਰਜੀਤ ਸਿੰਘ ਸੂਬੇਦਾਰ ਆ।
ਹਾਂ ਹਾਂ।
ਐ ਮੇਰੀ ਕੁੜੀ ਬੰਨੀ ਕੋਈ ਝਾਕ ਗਿਆ ਨਾ, ਗੋਲੀ ਸਿੱਧੀ ਮੱਥੇ ਵੱਜਦੀ। ਕਿਉਂ?
ਹੈ।
ਮੈਂ ਕਿਹਾ ਤੂੰ ਮੈਨੂੰ ਵੀ ਨਹੀਂ ਜਾਣਦਾ, ਮੈਂ ਜੈਲਾ।
ਤੂੰ ਕੌਣ ਹੈ?
ਜੈਲਾ।
ਗੜਾਸੇ ਵਾਲਾ।
ਫਿਰ ਮੇਰੇ ਮੇਰੇ ਵਰਗੀ ਵਿਚੋਲਣ ਵਿਚਾਲੇ ਖੜੀ ਰਹੂਗੀ।
ਜੈਲਾ।
ਹਾਂ, ਤੂੰ ਕਹੇ ਤੇ ਰਿਸ਼ਤੇ ਨੂੰ ਕੀ ਹੋਇਆ ਭਈ? ਚੰਗਾ ਭਲਾ ਦਾ ਮੁੰਡਾ, ਮੁੰਡਾ ਚੰਗਾ ਭਲਾ, ਇਹ ਕੋਈ ਸਟਾਈਲ ਹੈ ਮੁੰਡੇ ਦਾ?
ਹੂੰ। ਆਹੋ, ਇਹਦਾ
ਆਹ ਦੇਖ,
ਗੜਾਸਾ।
ਬੈਲੀ ਆ ਪੂਰੇ ਚੋ ਸਿਰੇ ਦਾ,
ਦੇਖੀ ਚੱਲੀ ਜਾਂਦੀ ਆ ਇਹ।
ਹਾਂ,
ਸਿਰੇ ਦਾ ਬੈਲੀ ਆ। ਹੂੰ, ਆ ਜਾ, ਕੋਈ ਗੱਲ ਨਹੀਂ।
ਹਾਂ,
ਠੀਕ ਹੈ, ਆ ਜੀ।
ਨਹੀਂ, ਪਿੱਛੋਂ ਗੰਡਾਸਾ ਜਿਹਾ ਖਿੱਚ ਕੇ ਆਇਆ ਨਾ ਕਰੇ ਰਾਜੂ, ਤੂੰ ਦੇਖੀ।
ਉਹ ਦੇਖ।
ਅੱਛਾ ਰਿਸ਼ਤਾ ਹੋ ਨਹੀਂ ਸਕਦਾ।
ਦੋ ਤਿੰਨ।
ਤੇ ਕਦੋਂ ਆਊਗਾ ਮੁੰਡਾ ਭਾਈ?
ਬਸ ਆ ਗਿਆ ਦੋ ਮਿੰਟਾਂ ਚ।
ਅੱਛਾ, ਚੱਲ ਕੋਈ ਗੱਲ ਨੀ, ਠੀਕ ਹੈ।
ਹਾਂ, ਆਉਂਦਾ ਮੁੰਡਾ ਬਸ।
ਇਹੀ ਸੀਗਾ ਵੀ ਚੱਲ ਮੌਕੇ ਨਾਲ ਦੇਖਿਆ ਜਾਵੇ।
ਨਾ ਨਾ, ਆ ਗਿਆ ਬਸ, ਦੋ ਮਿੰਟਾਂ ਚ ਆ ਗਿਆ ਮੁੰਡਾ, ਆਈ ਜਾਂਦਾ ਗਾ।
ਅੰਕਲ ਦੁਬਾਰੇ।
ਹੋਰ ਸੀਨ ਬਣਿਆ ਨਹੀਂ। ਕਦੋਂ ਕੁ ਆ ਰਿਹਾ ਮੁੰਡਾ ਭਾਈ?
ਬਸ ਆ ਗਿਆ, ਰਾਹ 'ਚ ਹੀ ਆਈ ਜਾਂਦਾ, ਦੋ ਮਿੰਟਾਂ ਤੋਂ ਪਹਿਲਾਂ ਪਹਿਲਾਂ ਆਜੂ ਤੁਹਾਡੇ ਕੋਲੇ।
ਅੱਛਾ, ਹੋ ਗਈ ਗੱਲਬਾਤ ਫੋਨ ਤੇ?
ਹਾਂ, ਹੋ ਗਈ ਸਾਰੀ ਗੱਲਬਾਤ ਆ।
ਚੱਲ ਐਂ ਸੀ, ਮੈਂ ਕਿਹਾ ਸਾਰਾ ਰਾਸ਼ਨ ਪਾਣੀ ਲਿਆਂਦਾ ਪਿਆ, ਫਿਰ ਆਪਾਂ ਕੋਈ ਉਹੋ ਜਿਹੀ ਵਿਚਾਰ ਕਰ ਲਾਂਗੇ ਜੇ ਮੁੰਡਾ ਆਪਾਂ ਨੂੰ ਪਸੰਦ ਆ ਗਿਆ।
ਹਾਂ ਹਾਂ, ਬੇਅੱਥਾ ਥੋੜੀ ਜਾਣ ਦੇਵਾਂਗੇ ਆਪਾਂ, ਮੁੰਡਾ ਤੁਹਾਡੇ ਪਸੰਦ ਆਊਗਾ, ਮੁੰਡਾ ਸੋਹਣਾ ਬਥੇਰਾ।
ਹਾਂ, ਚਲੋ ਆਊਗਾ ਬਾ ਫਿਰ ਠੀਕ ਹੈ, ਇਹੀ ਹੈ।
ਹਾਂ, ਆਪਣੀ ਹਾਂ ਕੁੜੀ ਵਰਗਾ ਮੁੰਡਾ ਗਾ, ਸੋਹਣਾ ਬਥੇਰਾ ਗਾ।
ਹਾਂ, ਠੀਕ ਹੈ।
ਆਉਣ ਵਾਲੀ ਆ ਬਸ। ਕਈ ਵਾਰੀ ਕੋਈ ਸੌ ਦਿੱਕਤ ਲੱਗ ਜਾਂਦੀ ਹੁੰਦੀ ਆ।
ਮੁੰਡਾ ਤੁਹਾਡਾ ਆਇਆ ਨਹੀਂ ਆ, ਸਾਡੀ ਤਿਆਰੀ ਵੀ ਹੋਈ ਪਈ ਆ ਫੁੱਲ।
ਹੂੰ ਹੂੰ ਹਾਂ
ਠੰਡੇ ਅਸੀਂ ਲਿਆ ਕੇ ਰੱਖੇ ਪਏ ਆ। ਹਾਂ, ਕਹੇ ਉਹ ਹੋਰ ਠਰ ਜਾਣਗੇ। ਤੁਸੀਂ ਕਹਿੰਦੇ ਨਾ ਕਿ
ਹਾਂ
ਮੈਂ ਕਿਹਾ
ਭਾਈ ਉਹ ਠੰਡੇ ਠਰਦੇ ਹੀ ਹੁੰਦੇ ਆ,
ਹੂੰ
ਹਾਂ
ਤੱਤੇ ਥੋੜ੍ਹਾ ਪਿਆਉਣੇ ਆਪਾਂ।
ਹੂੰ ਹੂੰ ਓਕੇ ਓਕੇ।
ਐਵੇਂ ਜੇ ਕੋਈ ਪੰਚ ਮਾਰਿਆ ਕਰੋ, ਠੀਕ ਆ?
ਠੀਕ ਆ, ਠੀਕ।
ਲੈ ਭਾਈ, ਕਿੰਨਾ ਟਾਈਮ ਹੋ ਗਿਆ ਹੈ?
ਹਾਂ,
ਹੂੰ, ਠੀਕ ਹੈ।
ਫਿਰ ਮੈਂ ਕਹਾਂ ਵੀ ਉਹ ਆ ਗਿਆ,
ਤੇ ਨਾਲੇ ਨਾਲੇ ਟਾਈਮ, ਜਿਹੜਾ ਬੰਦਾ ਟਾਈਮਿੰਗ ਦੇ ਨਹੀਂ ਪਾਬੰਦ, ਉਹ ਕੀ ਕੁੜੀ ਨੂੰ ਟਾਈਮ ਦੇਊਗਾ?
ਹੂੰ ਹੂੰ ਓਕੇ, ਸਿਆਣੀ ਗੱਲ ਹੈ।
ਠੀਕ ਆ,
ਹਾਂ, ਹੂੰ
ਐਵੇਂ ਜੇ ਗੱਲਾਂ ਕਰ ਲੈ।
ਗੱਲ ਮੁੱਕਣ ਨਾ ਦੇਈਏ।
ਬਸ ਇੰਨਾ ਕਹਿ ਤਾ, ਲੈ ਉਹ ਆ ਗਿਆ।
ਹੂੰ
ਤੁਸੀਂ ਕਹਦੇ ਹੋ ਆ ਗਿਆ ਬਸ।
ਵਿੱਚ ਦੀ ਕੈਪ। ਲੈ ਦੇਖ ਲੈ ਭਾਈ, ਉਤੋਂ ਟਾਈਮ ਕਿੰਨਾ ਹੋ ਗਿਆ, ਮੁੰਡਾ ਹਾਲੇ ਤੱਕ ਨਹੀਂ ਪਹੁੰਚਿਆ।
ਆਉਂਦੇ ਨੇ ਜੀ, ਆਉਂਦੇ ਨੇ ਅੱਗੇ ਮੁੰਡਾ
ਲੈ ਦੇਖ ਲੈ ਭਾਈ, ਉਤੋਂ ਟਾਈਮ ਕਿੰਨਾ ਹੋ ਗਿਆ, ਹਜੇ ਤੱਕ ਮੁੰਡਾ ਨਹੀਂ ਪਹੁੰਚਿਆ।
ਆਉਣ ਵਾਲਾ ਗਾ ਬਸ, ਹੁਣ ਆਉਂਦੀ ਹੋਣਾ ਰਾਹ 'ਚ।
ਉਹ ਕੀ ਆਉਂਦਾ ਹੋਣਾ ਭਾਈ, ਅਸੀਂ ਤਾਂ ਦੇਖ ਲੈ ਠੰਡੇ ਵੀ ਲਿਆਂਦੇ, ਉਹ ਕ- ਹੋਰ ਸਮਾਨ ਵੀ ਲਿਆਂਦਾ, ਉਹ ਪਹਿਲਾਂ ਦੇ ਲਿਆਂਦੇ ਹੋਏ ਠੰਡੇ ਹੋਰ ਠੰਡੇ ਹੋ ਜਾਣੇ ਆ।
ਉਹ ਠੰਡੇ ਤਾਂ ਠੰਡੀ ਰਹਿਣਗੇ, ਤੱਤੇ ਥੋੜੀ ਪੇਵਾਂਗੇ ਆਪਾਂ ਉਹਨੂੰ।
ਚੱਲ ਐਂ ਕਰਦੇ ਆਪਾਂ ਪਹਿਲਾਂ ਚਾਹ ਪੀ ਲੈਨੇ ਆ, ਇੰਨੇ ਦੀ ਆ ਜਾਊਗਾ ਮੁੰਡਾ, ਆ ਜਾਊਗਾ।
ਉਹ ਤਾਂ ਠੀਕ। ਉਹ ਕੀ ਆ ਜਾਊਗਾ ਭਾਈ, ਜਦੋਂ ਹੁਣੀ ਨਹੀਂ ਟਾਈਮ ਦੀ ਪ- ਪਾਬੰਦੀ ਸਮਝਦਾ ਉਹ, ਮੇਰੀ ਕੁੜੀ ਨੂੰ ਕਿੱਥੋਂ ਟਾਈਮ ਦੇ ਦੂ ਉਹ?
ਨਾ ਚਾਹ ਨਹੀਂ, ਨਹੀਂ ਸਮਝਿਆ ਕਰੋ ਤੁਸੀਂ, ਆਉਂਦਾ ਹੋਣਾ ਬਸ। ਤੇ ਚਾਹ ਚੂ ਆਪਾਂ ਨਾ ਜਦੋਂ ਮੁੰਡਾ ਆ ਗਿਆ ਆਪਾਂ ਇਕੱਠੇ ਹੀ ਪੀਵਾਂਗੇ, ਸ਼ਗਨ ਸ਼ੁਗਨ ਪਵਾ ਕੇ। ਸ- ਹਾਂ ਗਲਤ ਆ
ਚੱਲ ਠੀਕ ਹੈ, ਨਹੀਂ ਫਿਰ ਦੁਬਾਰੇ ਫੋਨ ਫੋਨ ਕਰ ਲੈ।
ਸ਼ਗਨ ਨਹੀਂ।
ਕਣਾ ਤਾਂ ਸਾਰੀ ਕਰਨਾ।
ਸ- ਉਹ ਸਾਰੇ।
ਆਇਆ ਆਇਆ।
ਦੱਸੋ ਪਾਪਾ ਨੂੰ।
ਖੜ ਜਾ ਯਾਰ, ਦੁਬਾਰੇ ਕਰ।
ਘੈਂਟ ਸੀਗਾ, ਘੈਂਟ ਸੀ, ਘੈਂਟ।
ਬਿੱਕਰ ਮੇਰੇ ਕੰਨੀ ਝਾਕੀ ਜਾਂਗਾ।
ਠੀਕ ਹੈ। ਤੇ ਭਾਈ ਤੂੰ ਕੰਮ ਕੁੰਮ ਕੀ ਕਰਦਾ ਹੈ?
ਕੱਟ।
ਹਾਂ, ਹੰਬਲਾ।
ਮੈਨੂੰ ਪੁੱਛਣਾ ਤੂੰ।
ਹੂੰ, ਇਹ ਹੈ ਮੇਰੀ ਬੇਟੀ।
ਹੁਣ ਉਹ ਲਾਈ ਉਹ ਇੱਕ ਦੋ ਰਿਐਕਸ਼ਨ ਇਧਰੋਂ ਐ ਲਾਈ, ਤੂੰ ਇੱਧਰ ਝਾਕਿਆ ਕਰੀ, ਮੈਂ ਕਰਿਆ ਕਰ ਐ ਕਰਿਆ ਕਰ।
ਹਾਂ ਹਾਂ ਹਾਂ। ਫਿਰ ਇਹਦੇ ਇਹਦੇ ਵਾਲੇ ਕਰੀ। ਹਾਂ,
ਐਕਸ਼ਨ।
ਅੱਛਾ, ਇਹ ਹੈ ਕੁੜੀ।
ਦੁਬਾਰੇ ਐਕਸ਼ਨ।
ਕਿਆ? ਹਾਂ, ਕੁੜੀ ਪਸੰਦ ਹੈ?
ਕੁੜੀ ਪਸੰਦ ਹੈ ਮੈਨੂੰ। ਹੂੰ।
ਜੇ ਕੁੜੀ ਪਸੰਦ ਹੈ ਤੇ ਫਿਰ ਇਹ ਤਾਂ ਦੱਸ ਵੀ ਤੂੰ ਕੰਮ ਧੰਦਾ ਕੀ ਕਰਦਾ ਹੈ? ਤੜਕੇ
ਜਦੋਂ ਕੁੜੀ ਪਸੰਦ ਹੈ, ਤੁਸੀਂ ਕੰਮ ਧੰਦੇ ਤੋਂ ਕੀ ਲੈਣਾ?
ਨਹੀਂ ਨਹੀਂ, ਤੜਕੇ ਭੱਜਣ ਭੁੱਜਣ ਜਾਣਾ ਹੈ?
ਭੱਜਣਾ? ਓਏ ਮੈਂ ਨਹੀਂ ਭੱਜਦਾ, ਭਜਾਉਣਾ ਮੈਂ।
ਹਾਂ, ਉਹ ਹਾਂ, ਕੋਚ ਕੋਚ।
ਅੱਛਾ, ਕੋਚ ਹੋਏਗਾ।
ਅੱਛਾ ਅੱਛਾ, ਚਲੋ ਇਹ ਵੀ ਠੀਕ ਹੈ।
ਨਹੀਂ, ਤੁਸੀਂ ਐਂ ਬੋਲਿਓ
ਇਹ ਮੈਂ ਕਦੇ ਨਾ
ਹਾਂ,
ਨਾ, ਅ-
ਤੂੰ ਕੋਚ ਹੁੰਦਾ, ਮੈਂ ਕਦੇ ਇਹ ਕੀ ਹੁੰਦਾ ਜਿਹੜਾ ਮੂਹਰੇ ਲਾਉਂਦਾ ਸਾਰਿਆਂ ਨੂੰ?
ਅੱਛਾ,
ਹਾਂ, ਉਹੀ।
ਤੁਸੀਂ ਇਹ ਗੱਲ ਕਿਹੋ ਨਾ, ਮੈਂ ਜਦੋਂ ਇਹ ਕਹੂਗਾ ਮੈਂ ਭੱਜਦਾ ਨਹੀਂ, ਮੈਂ ਭਜਾਉਣਾ ਆ, ਭਜਾਉਣਾ ਆ, ਅੱਛਾ ਅੱਛਾ ਅੱਛਾ, ਕੋਚ ਹੈ ਤੂੰ, ਐਂ ਗੱਲ ਕਰ।
ਆਹੋ, ਅੱਛਾ, ਕੋਚ ਕਹਿਣਾ ਸੀ ਮੈਂ, ਫਿਰ ਤੂੰ ਕਹੇਗੀ। ਹਾਂ, ਅੱਛਾ ਅੱਛਾ
ਚਾਚੀ, ਕੁੜੀ ਪਸੰਦ ਹੈ?
ਪਸੰਦ ਆ?
ਪਸੰਦ ਹੈ।
ਚੱਲ ਸ਼ੁਕਰ ਆ।
ਅੱਛਾ, ਜੇ ਕੁੜੀ ਪਸੰਦ ਹੈ, ਪਰ ਡਾਇਲੋਗ ਭੁੱਲ ਗਿਆ।
ਲੈ। ਜੇ ਕੁੜੀ ਪਸੰਦ ਹੈ ਫਿਰ ਤੂੰ ਐਂ ਦੱਸ ਵੀ ਭਾਈ ਤੂੰ ਕੰਮ ਕੀ ਕਰਦਾ ਹੈ?
ਹਾਂ, ਨਾ ਕੰਮ ਤਾਂ ਹਜੇ ਗਾਹਾਂ ਜਾ ਕੇ।
ਨਾ ਐ ਨਹੀਂ। ਅੱਛਾ, ਕੁੜੀ ਪਸੰਦ ਹੈ, ਚੱਲ ਮੈਨੂੰ ਐਂ ਦੱਸ,
ਹੂੰ,
ਸਵੇਰੇ ਭੱਜਣ ਜਾਣਾ ਹੈ?
ਸਿਹਤ ਸਿਹਤ ਸੂਤ ਦਾ ਖਿਆਲ ਰੱਖਦਾ ਹੈ?
ਹਾਂ ਹਾਂ ਹਾਂ, ਆ ਸੀ ਭੱਜਣ ਜਾਣਾ ਨਾ? ਹਾਂ ਹਾਂ ਹਾਂ, ਆ ਸੀਗਾ।
ਸਿਹਤ ਸੂਤ ਦਾ ਖਿਆਲ ਰੱਖਦਾ?
ਓਕੇ ਓਕੇ, ਹੂੰ ਹੂੰ, ਅੱਛਾ, ਹਾਂ, ਆ ਜਾ।
ਭੱਜਣ ਜਾਣਾ ਸੁਬਹ? ਆ ਦੇਖੋ ਮੇਰੀ,
ਅੱਛਾ, ਤੇਰਾ ਕੋਈ ਪਤਾ ਨਹੀਂ, ਮਤਲਬ?
ਉਹ ਮੇਰਾ ਕੰਮ ਹੀ ਇਹੋ ਜਿਹਾ।
ਅੱਛਾ, ਤੇਰਾ ਕੰਮ ਇਹੋ ਜਿਹਾ ਇਹੋ ਜਿਹਾ ਕਹੇ ਜਿਹਾ ਕੰਮ ਹੈ ਜਿਹੜਾ ਤੂੰ ਕਰਦਾ?
ਲੈ, ਕਿਉਂ ਚਾਚੀ, ਦੱਸਿਆ ਨਹੀਂ ਤੂੰ ਇਹਨਾਂ ਨੂੰ?
ਨਾ, ਮੈਂ ਨਹੀਂ ਦੱਸਿਆ ਹੈਗਾ ਕੋਈ।
ਲੈ ਫਿਰ ਦੱਸ ਨਾ। ਲੈ ਦੇਖ ਦੇਖ,
ਇਹ ਇਹ ਕੀ ਹੈ? ਹੈ ਇਹ ਕੌਣ ਨੇ?
ਦੇਖੋ ਦੇਖੋ।
ਆ ਤਾਂ ਮੇਰਾ ਭਰਾ ਏ। ਹੈ, ਆ ਤਾਂ ਮੇਰਾ ਭਰਾ ਏ।
ਨਹੀਂ, ਤੂੰ ਇੱਕ ਚੁੱਪ ਕਰ, ਆਪਦਾ ਧਿਆਨ ਰੱਖੀ।
ਹਾਂ, ਅੱਛਾ, ਇਹ ਕੌਣ ਨੇ
ਇਹ ਉਹ ਹੈ ਜਿਹੜੇ ਮੈਂ ਮਾਰੇ ਹੈ।
ਜਿਹੜੇ ਤੈਂ ਮਾਰਿਆ? ਤੇ ਆਹ ਕੌਣ ਹੈ?
ਇਹ ਉਹ ਹੈ ਜਿਹੜਾ ਮੇਰਾ ਨਾਂ ਸੁਣ ਕੇ ਮਰੇ ਹੈ।
ਇਹ ਤਾਂ ਇਹ ਤਾਂ ਮੇਰਾ ਭਰਾ ਹੈ।
ਹੈ।
ਇਹ ਤਾਂ ਮੇਰਾ ਭਰਾ ਹੈ ਤੇ ਮਰਿਆ ਵੀ ਇਹਦੇ ਸੈੱਲ ਘਟ ਕੇ ਮਰਿਆ ਹੈ।
ਉਹ ਸੈੱਲ ਵੀ ਤਾਂ ਮੇਰੀ ਵਜ੍ਹਾ ਨਹੀਂ ਘਟੇ ਸੀ।
ਹੈਂ, ਤੂੰ ਇਹੋ ਜਿਹੇ ਕੰਮ ਕਰਦਾ ਹੈ?
ਲੈ ਚਾਚੀ ਜਾਣਦੇ ਨਹੀਂ ਇਹ ਮੈਨੂੰ, ਦੱਸ ਨਾ ਮਾੜਾ ਜਿਹਾ।
ਤੂੰ ਕੌਣ ਹੈ? ਕੌਣ ਹੈ ਭਾਈ ਇਹ?
ਲੈ ਮੈਂ ਆ ਜੈਲਾ। ਕੌਣ
ਜੈਲਾ।
ਜੈਲਾ? ਜੈਲਾ ਕੌਣ?
ਇਹ?
ਨਾ ਨਾ,
ਕੌਣ?
ਬਰਾਟਰਸ ਕਟਾਈ। ਬਸ ਬਸ।
ਹੂੰ ਹਾਂ
ਹੁਣ ਇਹਨੂੰ ਪ- ਜਦੋਂ ਬੋਲੂਗਾ ਨਾ ਵੀ ਉਹਨਾਂ ਨੇ ਮੇਰੇ ਕਾਪੀ ਕੀਤੇ ਕਿ ਅੱਛਾ ਉਹਨਾਂ ਨੇ ਤੇਰੀ ਕਾਪੀ ਕੀਤੀ ਹੈ, ਚੱਲ ਬੈਠ,
ਚੱਲ
ਹੂੰ ਹੂੰ
ਹੁਣ ਤੈਨੂੰ ਸ਼ਗਨਾਂ ਨਾਲ ਤੋਰਦੇ ਆ। ਚਲੋ।
ਓਏ ਮੇਰੀ ਗੱਲ ਸੁਣ, ਆ ਫਿਲਮੀ ਫਿਲਮੀ ਸਟਾਈਲ ਜੇ ਛੱਡ, ਫਿਲਮੀ ਫਿਲਮੀ ਜੇ।
ਫਿਰ ਡਾਇਲੌਗ।
ਹੂੰ
ਤੂੰ ਜੈਲੇ ਨਾਲ ਬੈਠੀ ਐ, ਰੱਬ ਨਾਲ ਬੈਠੀ ਐ ਤੂੰ।
ਚੱਲ ਉੱਠ ਖੜਾ ਹੋ। ਹਾਂ ਨਹੀਂ ਕਰਦਾ ਨਾ
ਹਾਂ, ਘੈਂਟ ਸੀ, ਆਹੀ ਕਰਦੇ।
ਹੈ। ਹਾਂ ਹਾਂ, ਇੱਥੇ ਸੀਗਾ, ਕਿੱਥੇ ਸੀ? ਉਹ ਤਾਂ ਫਿਰ ਇਹਨੇ ਨਕਲੀ ਦਿਖਾਇਆ ਸੀ ਨਾ। ਅੱਛਾ
ਆਪਾਂ ਤਾਂ ਬੈਠੀ ਰਹਿਣਾ,
ਹਾਂ
ਹਾਂ
ਪਰ
ਮੈਂ ਵੀ ਖੜੀ ਰਹਿਣਾ।
ਸਹੀ ਆ।
ਆਹ ਵਧੀਆ ਸੀ, ਇੱਕਦਮ ਹੀ ਆ ਕੇ ਚੱਲ ਉੱਠ।
ਹਾਂ ਹਾਂ, ਚੱਲ ਇੱਥੇ।
ਨਾਲੇ ਇੱਧਰਲੇ ਹੱਥ 'ਚ ਬੜਾ ਆ।
ਓਏ ਉਧਰੋਂ ਲਾ ਲਾ, ਉਧਰੋਂ ਉਧਰੋਂ ਕਹ ਚੱਲ ਉੱਠ,
ਐ ਐ ਵੀ ਕਰੀ
ਹਾਂ ਉੱਠ
ਉਹ ਬੜਾ ਸਿਰਾ ਲੱਗੂ ਹਨਾ।
ਤੂੰ ਕੀ ਸੋਚਿਆ ਤੈਨੂੰ ਲਫੰਗੇ ਨੂੰ ਮੈਂ ਆਪਣੀ ਕੁੜੀ ਵਿਆਹੂੰਗਾ?
ਤੇ ਹਾਂ ਹਾਂ ਚੱਲੇ।
ਹਾਂ, ਗੁੰਡਾ ਬੈਲੀ ਕਿਸੇ ਥਾਂ ਦਾ ਆ ਗਏ ਓਏ, ਗੁੰਡਾ ਬੈਲੀ।
ਮੈਂ ਆਫੀਸਰ ਬੰਦਾ।
ਓਏ ਇੱਥੇ ਆ
ਚੱਲ ਉੱਠ, ਚੱਲ ਉੱਠ ਖੜਾ ਹੋ, ਚੱਲ ਉੱਠ ਖੜਾ ਹੋ। ਤੇ ਆਪ ਨੂੰ ਤੈਨੂੰ ਪਤਾ ਸਰਜੀਤ ਸਿੰਘ ਸੂਬੇਦਾਰ ਖੜਾ ਤੇਰੇ ਸਾਹਮਣੇ।
ਲੈ ਉਹ।
ਉਹ ਤਾਂ ਉਹ ਤਾਂ ਫਿਲਮ ਚ ਹੱਸ ਰਿਹਾ ਸੀ, ਓਏ ਉਹ ਤਾਂ ਫਿਲਮ ਚ ਹੱਸ ਰਿਹਾ ਸੀ।
ਚੱਲ ਤੂੰ ਵੀ ਖੜੇ ਨਹੀਂ ਹੋਈ ਬਈ।
ਹਾਂ
ਮੈਂ ਤਾਂ ਕਿ ਮੇਰੇ ਛੋਟਾ ਹੀ ਨਹੀਂ ਸੀ।
ਨਾ ਨਾ,
ਨਾ ਨਾ ਨਾ,
ਖੜੇ ਹੋਵੋਗੇ।
ਤੂੰ ਕੀ ਸੋਚਦਾ ਸੀ?
ਖੜ ਜਾਓ, ਇੱਧਰ ਹੋਇਓ ਤੁਸੀਂ ਮਾੜਾ, ਕੁਰਸੀ ਨੂੰ ਪਿੱਛੇ ਧੱਕ ਕੇ।
ਸ਼ੂਟ ਕਰ ਲਓ।
ਓਕੇ, ਦੋਨੇ ਆ ਗਏ।
ਤੂੰ ਕੀ ਸੋਚਦਾ ਸੀ ਕਿ ਤੇ
ਐਕਸ਼ਨ।
ਮੈਂ ਸਰਜੀਤ ਸਿੰਘ ਸੂਬੇਦਾਰ?
ਉਹ ਤੈਨੂੰ ਮੇਰੇ ਬਾਰੇ ਨਹੀਂ ਪਤਾ। ਥੋੜਾ ਇੱਕ ਵਾਰੀ ਹੋਰ ਥੋੜਾ।
ਹਾਂ ਨਾ ਕੱਲਾ
ਰੈਡੀ
ਚੱਲ
ਫੇਰ ਮਗਰ ਲੱਗੇ ਹੈ ਸਰਦਾਰ ਸੂਬੇਦਾਰ ਸਰਦਾਰ ਸਰਜੀਤ ਸਿੰਘ।
ਤੇ ਰੈਡੀ ਰੈਡੀ।
ਸਰਦਾਰ ਸਰਜੀਤ ਸਿੰਘ।
ਹਾਂ ਆ ਜਾਓ। ਮੈਂ ਸਰਜੀਤ,
ਮੈਂ ਸਰਦਾਰ
ਸਰਦਾਰ
ਹਾਂ ਮੈਂ ਸਰਦਾਰ,
ਇੱਥੇ
ਐਕਸ਼ਨ।
ਮੈਂ ਸਰਜੀਤ, ਮੈਂ ਸਰ ਮੈਂ ਸਰਦਾਰ ਸਰਜੀਤ ਸਿੰਘ ਸੂਬੇਦਾਰ।
ਸਰਦਾਰ ਦੁਬਾਰੇ।
ਹੂੰ ਸੂਬੇਦਾਰ ਨੂੰ ਨਹੀਂ ਜਾਣਦਾ।
ਗੈਪ ਪੈ ਗਿਆ।
ਇਹ ਗੋਲੀ ਨਾ ਸੂਬੇਦਾਰ ਦੇ ਹੱਥੋਂ ਸਿੱਧੀ ਮੱਥੇ ਵਿੱਚ ਦੀ ਜਾਂਦੀ ਹੈ।
ਵੈਰੀ ਗੁੱਡ ਓਏ। ਬਖੜ ਜਾ ਉੱਥੇ ਸਟੈਂਡ ਤੇ।
ਸੋਹਣਾ ਬੋਲੇ ਸੀ ਹਨਾ।
ਹਾਂ, ਮੱਥੇ ਵਿੱਚ ਦੀ ਜਾਂਦੀ ਹੈ।
ਹਾਂ,
ਆਹ ਗੜਾਸਾ ਪਤਾ ਕਿੱਥੋਂ ਦੀ ਜਾਂਦਾ?
ਬਚਾਣ ਦੀ ਦੋ ਫਾੜ ਕਰ ਦਿੰਦਾ ਕੁੜੀ।
ਨਾ, ਲੱਤਾਂ ਵਿਚਾਲ ਦੀ ਜਾਂਦਾ।
ਬਾਈ ਬਾਈ ਥੱਲੋਂ ਆਉਂਦਾ ਉੱਤੇ ਨੂੰ।
ਹਾਂ, ਇਹ ਗੜਾਸਾ ਪਤਾ ਕਿੱਥੋਂ ਦੀ ਜਾਂਦਾ? ਲੱਤਾਂ ਵਿਚਾਲ ਦੀ, ਸਿਰ ਉੱਤੋਂ ਦੀ ਨਹੀਂ ਹੁੰਦਾ ਇਹ, ਲੱਤਾਂ ਵਿਚਾਲ ਦੀ ਆਉਂਦਾ ਹੈ।
ਫੇਰ ਡਰ ਗਏ ਸੀ, ਡਰ ਗਏ।
ਦੋ ਫਾੜਾ ਕਰਦਾ।
ਗੁੱਡ। ਬੇਟਾ ਪਿੱਛੇ ਹੋ ਜਾਓ ਤੁਸੀਂ, ਜੰਗ ਲੱਗਣੇ ਵਾਲੀ ਹੈ।
हाँ हाँ, जंग लगने वाली है बेटा, पीछे हो जाओ।
ਹਾਂ ਬੇਟਾ, ਤੁਸੀਂ ਪਿੱਛੇ ਹਟੋ, ਜੰਗ ਲੱਗਣੇ ਵਾਲੀ ਹੈ।
ਪਿੱਛੇ ਜੰਗ ਲੱਗਣੇ ਵਾਲੀ। ਹਾਂ ਹਾਂ,
ਹਾਂ
ये मेरा दुश्मन खड़ा है, है ये सामने मेरा दुश्मन है।
ਮੈਂ ਜਾਊਂਗਾ ਇੱਥੋਂ। ਮੈਂ ਕਹੂੰ ਆ ਦੇਖ, ਮੇਰੀ ਇੰਨੀ ਪਹੁੰਚ ਹੈ, ਜਿੱਥੇ ਮੈਂ ਬਹਿ ਗਿਆ, ਜਿੱਥੇ ਹੱਥ ਰੱਖਤਾ, ਉਹ ਚੀਜ਼ ਮੇਰੀ ਹੋ ਜਾਂਦੀ ਹੈ।
ਹਾਂ,
ਠੀਕ ਹੈ।
ਅਸੀਂ ਦੇਖਦੇ ਹੀ ਰਹਿ ਗਏ ਹੈ।
ਹਾਂ
ਮੈਂ ਖੜੀ ਰਹਾਂ।
ਆਂਟੀ ਐਲਬਮ ਚੱਕ ਆਏ ਕਹਿੰਦੀ ਜਾ ਸਿਗੜਾ
ਚਾਚੀ,
ਹਾਂ,
ਆ ਨਾ ਐਲਬਮ ਨਾ ਕਹੀ, ਕਹਿੰਦੇ ਰਜੂਮ ਚੱਕ ਲਿਆ।
ਐਲਬਮ ਵੀ ਚੱਕ ਲੈ,
ਮੈਂ ਸਾਰਾ ਕੁਝ ਲੈ ਜੂ,
हाँ चाची, ਅਰੇ
ਪੱਕੀ ਗੱਲ ਆ।
ਮੈਂ ਵੀ ਸਾਰਾ ਕੁਝ ਚੱਕ।
ਚੱਕ ਲੈ।
ਆਪ ਹੀ ਚੱਕ ਲੈ ਹੀ ਜਾ ਕੇ।
ਕਹਿੰਦੇ ਚਾਚੀ ਰਜੂਮ ਚੱਕ ਲਿਆ।
ਨਾ ਆਪਣੀ, ਨਾ ਚਾਚੀ, ਆਪਣੀ ਆਪਣੀ ਐਲਬਮ ਚੱਕ ਲਈ, ਤੈਨੂੰ ਪਤਾ ਨਾ ਵੀ ਕਾਹਤੇ ਪਈ ਆ, ਉਹ ਵੀ ਚੱਕ ਲਈ, ਐਂ ਕਹਾਂਗੇ।
ਨਾ ਰਜੂਮ ਛੋਟੇ ਬੀੜੀ ਚੱਕ ਲਿਆ।
ਚੱਲ,
ਕਾਤੇ ਪਈਆ ਉਹ ਵੀ ਚੱਕ ਕੇ ਲੈ ਜਾਣਾ, ਆ ਵੀ ਲੈ ਜਾਣਾ ਚੱਕ ਕੇ।
ਮੈਂ ਕਿਹਾ ਬਾੜੀ ਕਮੇਟ ਜੇ ਤੂੰ ਐ ਕਹਿੰਦਾ ਰਜੂਮ ਚੱਕ ਲਿਆ, ਬਾੜੀ ਹਾਸੀ ਆਉਂਦੀ ਬਾਬੇ।
ਔਰ ਜੂਮ ਦਾ ਫਿਰ ਅੱਧਿਆਂ ਨੂੰ ਪਤਾ ਨਹੀਂ ਲੱਗਣਾ, ਉਹ ਬਾਲੇ ਅਣ।
ਉਹ ਬਾਬੇ ਆਊਗਾ ਯਾਰ ਨਹੀਂ ਇੰਨਾ ਪੜ ਕੋਈ ਓਏ ਕੋਈ ਨਹੀਂ ਹੈਗਾ ਬਾਬੇ
ਲੋਕਾਂ ਨੂੰ ਪਤਾ ਰਜ਼ਿਊਮ ਦਾ।
ਚੱਲ ਚੰਗਾ, ਚੱਲ ਚੱਲ ਚੱਲ।
ਅਨਪੜ੍ਹ।
ਕੀ ਆ ਉਹ ਤੇਰਾ ਨਾਂ?
ਸਰਦਾਰ ਸਰਜੀਤ ਸਿੰਘ ਸੂਬੇਦਾਰ।
ਹਾਂ, ਮੇਰੀ ਗੱਲ ਸੁਣ ਲੈ ਹੁਣ। ਜਿੱਥੇ ਮੈਂ ਬਹਿ ਗਿਆ, ਜਿੱਥੇ ਹੱਥ ਰੱਖਤਾ, ਉਹ ਚੀਜ਼ ਮੇਰੀ ਹੋ ਜਾਂਦੀ ਹੈ। ਨਾਲੇ ਮੇਰੇ ਵੱਲੋਂ ਰਿਸ਼ਤਾ ਪੱਕਾ। ਕੁਰਸੀ ਤੇ ਬੈਠਾ ਸੀ, ਕੁਰਸੀ ਮੇਰੀ। ਚਾਚੀ, ਐਂ ਕਰ, ਰਜੂਮ ਚੱਕ ਲਿਆ ਆਪਣਾ, ਤੇ ਜਿਹਤੇ ਰਜੂਮ ਪਿਆ ਸੀ ਉਹ ਵੀ ਆਪਣੀ।
ਡੈਡੀ, ਉਹ ਤਾਂ ਰਿਸ਼ਤਾ ਹੀ ਪੱਕਾ ਕਰ ਗਿਆ ਤੇ ਕੁਰਸੀ ਵੀ ਲੈ ਚੱਲਿਆ।
ਨਹੀਂ ਬੇਟਾ, ਰਿਸ਼ਤਾ ਕੋਈ ਹਜੇ ਪੱਕਾ ਨਹੀਂ ਹੋਇਆ।
ਨਹੀਂ ਪਾਪਾ ਜੀ, ਉਹ ਤਾਂ ਕਹਿ ਕੇ ਗਿਆ ਨਾ ਕਿ ਰਿਸ਼ਤਾ ਤਾਂ ਪੱਕਾ ਹੋ ਗਿਆ ਹੈ।
ਸੋਨੂੰ ਮੈਂ ਕਿਹਾ ਨਾ, ਸਰਦਾਰ ਸਰਜੀਤ ਸਿੰਘ।
ਹੂੰ, ਨਾ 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 ਨਾ, ਉਧਰੋਂ ਕੱਢ। ਕੀ ਬੋਲੀ ਨਹੀਂ ਪੰਜਾਬੀ?
ਪਾਪਾ ਜੀ, ਪਰ ਉਹ ਤਾਂ ਕਹਿੰਦਾ ਕਿ ਰਿਸ਼ਤਾ ਪੱਕਾ ਹੋ ਗਿਆ।
ਨਹੀਂ ਬੇਟਾ।
ਹਾਂ, ਮੇਰੇ ਪਾਪਾ ਨੇ ਕਿਹਾ ਵੀ ਤੁਹਾਡਾ ਰਿਸ਼ਤਾ ਨਹੀਂ ਪੱਕਾ ਹੋਇਆ। ਲੈ, ਓਹੋ, ਪਾਪਾ ਕੀ ਕਰੂ, ਇਹ ਧਰਮਰਾਜ ਲਿਖੀ ਬੈਠਾ।
ਹੈ?
ਹਾਂ, ਸੱਤ ਜਨਮ ਦਾ ਵਿਆਹ।
ਧਰਮਰਾਜ ਲਿਖੀ ਫਿਰ,
ਹਾਂ, ਤੇ ਜੇ ਧਰਮਰਾਜ ਨੇ ਵੀ ਕੀਤਾ ਨਾ ਤਾਂ ਵੱਡੂ ਉਹਨੂੰ ਵੀ।
ਲੇਕਿਨ ਧਰਮਰਾਜ ਤਾਂ ਇਕੱਲਾ ਲੈ ਕੇ ਜਾਂਦਾ ਹੈ।
ਤੇ ਉਹ ਕਹਿੰਦੀ ਤੈਨੂੰ ਤੈਨੂੰ ਐ ਤੈਨੂੰ ਮੈਂ ਵੀ ਤਾਂ ਧਰਮਰਾਜ ਦਾ ਤੈਨੂੰ ਪਤਾ ਕਿੱਧਰ ਰੱਬ ਉਹ ਤਾਂ ਰੱਬ ਉਹ ਕਿੱਧਰ।
ਕਿਤੋਂ ਨਹੀਂ, ਪਰ ਮੈਂ ਕਹੂੰਗੀ, ਪਰ ਧਰਮਰਾਜ ਤਾਂ ਮਰੇ ਬੰਦ- ਮਰੇ ਨੂੰ ਲੈ ਕੇ ਜਾਂਦਾ ਹੈ ਨਾ, ਲੇਖ ਤਾਂ ਨਹੀਂ ਉਹ ਲਿਖਦਾ
ਲੈ, ਮੇਰੇ ਲਿਖਦਾ ਉਹ।
ਹੈ।
ਧਰਮਰਾਜ ਦੇ ਲੇਖ ਮੈਂ ਲਿਖਦਾ।
ਤੂੰ ਲਿਖਦਾ ਹੈ?
ਹਾਂ,
ਤੂੰ ਕਿਵੇਂ ਲਿਖਦਾ ਹੈ?
ਉਹ ਧਰਮਰਾਜ ਨੂੰ ਪੁੱਛੇ।
ਧਰਮਰਾਜ ਨੂੰ ਚੱਲ ਨਹੀਂ ਬਣਾਉਂਦੇ ਆ।
ਚੱਲ।
ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀ ਅੱਜ ਤੱਕ।
ਨਾ, ਆ ਨਹੀਂ ਆਉਂਦਾ, ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀ।
ਡੈਡੀ ਨੂੰ ਕਿੰਨੇ ਵਾਰੀ ਕਿਹਾ ਵੀ ਗੀਜ਼ਰ ਲਵਾ ਦਿਓ, ਆ ਪਾਥੀਆਂ ਨਾਲ ਮੱਥਾ ਮਾਰੀ ਨਾ ਪੈਂਦਾ।
ਨਾ, ਪਹਿਲਾਂ ਸਾਇਲੈਂਟ ਉੱਥੇ ਖੜਨਾ ਅੰਕਲ ਯਾਰ।
ਡੈਡੀ ਨੂੰ ਕਿੰਨੇ ਵਾਰੀ ਕਿਹਾ ਵੀ ਡੈਡੀ ਗੀਜ਼ਰ ਲਵਾ ਦਿਓ, ਆ ਪਾਥੀਆਂ ਨਾਲ ਮੱਥਾ ਮਾਰਨਾ ਪੈਂਦਾ।
ਕੱਟ ਬਈ, ਹਜੇ ਨਾ ਬੋਲੀ, ਤੈਨੂੰ ਦੱਸਾਂਗੇ।
ਪੁੱਤ ਇਹ ਤੋਂ ਕਿਲੇ।
ਡੈਡੀ ਨੂੰ ਕਿੰਨੇ ਵਾਰੀ ਕਿਹਾ ਵੀ ਡੈਡੀ ਘਰ ਗੀਜ਼ਰ ਲਵਾ ਦਿਓ।
ਇੱਕ ਮਿੰਟ ਓਏ, ਉਹਨੂੰ ਜਵਾਬ ਤਾਂ ਪੁੱਛ ਲੈ ਮੈਂ। ਤੇ ਰੈਫਰੀ ਕੰਮ ਕਰੇਗੀ ਪੁੱਤ।
ਠੀਕ ਹੈ ਡੈਡੀ।
ਉੱਥੇ। ਹਾਂ, ਸਹੀ ਹੈ।
ਇੱਥੇ ਖੜ ਕੇ ਇੱਕ ਵਾਰੀ ਮੈਂ ਸੀਟੀ ਮਾਰੀ ਸੀ, ਹਨਾ?
ਉਹ
ਰਾਜੂ, ਤੂੰ ਬੰਦ ਕਰਤਾ ਸੀ, ਔਨ ਕਰ ਲੈ।
ਲੈ, ਜੈਲੇ ਤੋਂ ਕਿੰਨਾ ਕੁ ਚਿਰ ਰਾਖੀ ਰੱਖੇਗਾ? ਉਹ ਰਿਸ਼ਤਾ ਤਾਂ ਮੈਂ ਹੀ ਲੈ ਕੇ ਜਾਊਂ। ਇਧਰੋਂ ਲਾ ਲਾ ਹੁਣ ਮੋਢੇ ਤੋਂ।
ਜੀ ਆਏ। ਮੈਂ ਸਰਦਾਰ ਸਰਦਾਰ ਮੈਂ ਸਰਦਾਰ ਸਰਜੀਤ ਸਿੰਘ, ਮੈਂ ਸਰਦਾਰ ਸਰਦੀਪ ਮੈਂ ਸਰਦਾਰ ਸਰਜੀਤ ਹੂੰ ਜਨਾਬ, ਮੈਂ ਸਰਦਾਰ ਸਿੰਘ।
ਨਾ, ਪੂਰਾ ਕਹਿ।
ਹੋਰ ਮੈਂ ਤਾਂ ਕਰ ਪੂਰਾ।
ਜੈਲਾ ਗਡਾਸੇ ਵਾਲਾ ਆ ਲਕੋ।
ਕੋਈ ਹੋਰ ਆ ਕੀ ਖੜ ਜਾ ਓਏ, ਹੱਥ ਲਾਈ ਮੇਰੇ ਤੇ, ਹੱਥ ਲਾ।
ਤੂੰ ਇੱਥੇ ਕੀ ਕਰਦਾ ਵੀ ਰਾਤ ਨੂੰ?
ਹਾਏ ਹਾਏ, ਆ ਗਈ, ਮੈਂ ਝਾਕਦਾ ਨਹੀਂ ਤੇਰੇ ਕੰਨੀ।
ਚੰਗਾ। ਹਾਂ, ਚੱਲ।
ਚੱਲ ਠੀਕ ਹੈ।
ਪਿੱਛੋਂ ਆਵਾਂ ਦੁਬਾਰਾ? ਪਿੱਛੋਂ ਆਵਾਂ
ਕਿਹਨੇ ਡਿੱਗ ਗਿਆ, ਡਿੱਗ ਗਿਆ। ਓਏ, ਮੇਰੀ ਵੀ ਹਾਸੀ ਨਿਕਲ ਗਈ।
ਬੇ?
ਮਤਲਬ ਦੇਖਾ ਦੇਖਾ ਮੈਨੂੰ ਸੀਨ ਦੇਖ ਰਿਹਾ ਤੂੰ, ਦੇਖਾ ਦੇਖਾ।
ਕਿੱਡਾ ਦਾ ਕੁਛ ਆਵਾਜ਼ਾਂ ਜੀ ਆਉਂਦੀਆਂ ਸੀ, ਮੈਂ ਤਾਂ ਆਈ ਸੀ ਦੇਖਣ। ਤੂੰ?
ਮੈਂ ਵੀ ਐਂ ਆਇਆ ਸੀ, ਮੈਂ ਕਿਹਾ ਕੀ ਖੜਕੀ ਜਾਂਦਾ।
ਅੱਛਾ, ਹੁਣ ਹੈ ਤਾਂ ਨਹੀਂ ਕੁਛ ਇੱਥੇ?
ਨਹੀਂ, ਹੁਣ ਤਾਂ ਹੈ ਨਹੀਂ। ਤੂੰ ਅੱਧੀ ਰਾਤ ਨੂੰ ਤੁਰੀ ਫਿਰਦੀ ਆਂ, ਤੈਨੂੰ ਐ ਨਹੀਂ ਪਤਾ ਮੈਨੂੰ ਦੱਸੇ।
ਬੇ ਚੱਲ ਵੇ, ਮੈਂ ਤਾਂ ਤੈਨੂੰ ਲੱਭਦੀ ਫਿਰਦੀ ਸੀ ਵੀ ਕਿੱਧਰ ਭੱਗ ਗਿਆ।
ਲਵ ਲੱਭਣ ਨੂੰ ਮੈਂ ਗਮਾਚ ਗਿਆ।
ਬੇ ਮੈਂ ਕਿਹਾ ਪਤਾ ਨਹੀਂ ਕਾਹਦਾ ਰੋਲਾ ਜਿਹਾ ਪੈਂਦਾ ਤਾਂ।
ਨਾ ਫਿਰ ਕਿਸੇ ਨੂੰ ਠਾ ਲਿਆਉਂਦੀ, ਕੱਲੀ ਕਿਉਂ ਤੁਰੀ ਫਿਰਦੀ ਐ?
ਹੁਣ ਮੈਂ ਬਰਾਤ ਲੈ ਆਉਂਦੀ ਠਾ ਕੇ, ਉਹੀ ਕਰੀ ਜਾਂਦਾ ਹੁਣਾ।
ਬਰਾਤ ਲਿਆਉਂਦੀ।
ਚੱਲ ਆ ਜਾ, ਅੰਦਰ ਪੈ ਜਾ ਹੁਣ।
ਕੋਈ ਨਾ, ਮੈਂ ਤਾਂ ਪੈ ਜਾਊਂਗਾ। ਨਾ ਮੇਰੀ ਗੱਲ ਸੁਣ, ਤੇਰੀ ਛੋਟੀ ਭੈਣ ਨੂੰ ਕਹਦੇ ਮੇਰੇ ਵਾਲੇ ਰਾਮ ਰੂਮ ਰਾਮਾ ਚ ਪੈ ਜਾ।
ਹਾਂ ਹੂੰ ਚੱਲ।
ਚੱਲ ਇੱਥੇ ਲਈ ਦੋਨਾਂ ਦੇ ਲਿੰਕ ਲਓ, ਦੋਨਾਂ ਦਾ ਸ਼ਾਟ ਲਈ, ਦੋਨਾਂ ਦਾ ਲੈ ਲਾ, ਇੱਧਰੋਂ ਲੈ ਲਾ, ਇੱਥੋਂ ਇੱਥੋਂ ਦੇਖੇ, ਇੱਥੋਂ ਇੱਥੋਂ।
ਹੂੰ
ਹਾਂ, ਤੇਰੀ ਛੋਟੀ ਭੈਣ ਨੂੰ ਕਹਦੇ ਮੇਰੇ ਕਮਰੇ 'ਚ ਪੈ ਜਾ।
ਇੱਧਰ। ਚੱਲ।
ਐਕਸ਼ਨ।
ਤੇ ਚੱਲ ਮੇਰੀ ਗੱਲ ਸੁਣ, ਐਂ ਕਰ।
ਹਾਂ, ਬੋਲ।
ਬਈ ਦਬਾਉਣੇ।
ਚੱਲ।
ਚੱਲ ਇੰਨਾ ਕੁ ਰੱਖੀ, ਇੰਨਾ ਕੁ।
ਕਿੰਨਾ ਠੰਡਾ ਪਾਣੀ ਦੇ, ਕਿੰਨਾ ਠੰਡਾ।
ਪਾਣੀ ਤਾਂ ਜਿੰਨਾ ਮਰਜ਼ੀ ਹੋਵੇ ਆ। ਚੱਲ ਚੱਲ।
ਵੱਜਿਆ ਨਾ ਆ ਆ ਕਰਦਾ।
ਲਾ ਲਾਈਟ ਖੇਡੋ।
ਚੱਲ। ਇੱਥੇ ਆ ਕੇ ਖੜਾ, ਉਰੇ ਆ ਕੇ।
ਇਹਦੇ ਉੱਤੇ ਕੈਮਰੇ ਤੇ ਲਾਈਟ ਆਉਣ ਦੋ। ਹਾਂ, ਮੈਡਮ ਪਿੱਛੇ ਹੋ ਜਾਓ ਹੁਣ ਤੱਕ ਨਾ ਬਾਅਦ ਚ ਆ ਕੇ ਖੜੇ ਹੋ।
ਮੈਂ ਦੇਖਾਂਗੀ ਨਾ ਵੀ ਕੀ ਕਰੀ ਜਾਂਦਾ।
ਇਹ ਵੀਹ ਸਕਿੰਟ ਟੱਪਣ ਦੋ, ਵੀਹ ਸਕਿੰਟ।
ਮੈਨੂੰ ਹੱਥ ਸੀਨ ਕਿੰਨਾ ਸੋਹਣਾ ਸੀ ਰਾਜੂ, ਸੀਨ ਕਿੰਨਾ ਸੋਹਣਾ ਸੀ ਨਾ।
ਤੂੰ ਗਿਆ ਹੱਸਿਆ, ਤੂੰ ਗਿਆ ਹੱਸਿਆ ਓਏ।
ਰਾਜੂ, ਸੀਨ ਕਿੰਨਾ ਸੋਹਣਾ ਸੀ।
ਫਿਰ ਤੂੰ ਹੱਸੀ,
ਉਹ ਕੁਝ ਨਹੀਂ ਦੱਸ ਵੀ ਜਗ੍ਹਾ।
ਇਹ ਹੱਸੀ, ਇਹ ਵੀ ਹੱਸ।
ਚੱਲ, ਸੋ ਸੀਨ ਬਹੁਤ ਸੋਹਣਾ ਸੀ ਨਾ, ਦੇਖੀ ਕਰਦਾ।
ਬਾਲਾ ਬਾਲਾ ਗਾੜੀ
ਮੈਂ ਤੂੰ
ਰਾਜੀ
ਤੂੰ ਇੱਥੇ ਉਹ ਐ ਨਾ ਐਦਾਂ ਕਰਕੇ ਦੇਖੀ,
ਤੂੰ ਇੱਥੇ ਕੀ ਕਰਦਾ? ਇੱਥੇ ਕੀ ਕਰਦਾ?
ਹੱਥ ਧੋਰੇ।
ਹੱਸਦਾ ਹੀ।
ਚੱਲ ਚੱਲ ਠੀਕ,
ਚਲੋ ਹਾਂ ਰਾਜੂ, ਐਂ ਹੱਸੀ ਚੰਗਾ। ਚੱਲ।
ਤੂੰ ਵੀ ਹੱਥ ਬਸ।
ਹਾਂ, ਮੈਂ ਕਹੀ ਪਹਿਲਾਂ ਤੂੰ ਕਰੀ, ਮੈਂ ਕਹੀ।
ਚੱਲ ਚੱਲ
ਇਹ ਕੈਮਰਾ ਸਾਫ ਕਰੀ।
ਚੱਲ।
ਇਹ ਆ ਫੜ, ਇੱਕ ਇੱਕ ਸਕਿੰਟ ਰੁਕ ਜਾ। ਦੁਬਾਰਾ ਤੀ ਧੋਣਾ ਹੋਰ ਫਿਰ
ਨਾ ਇੱਥੇ ਇੱਥੇ।
ਹਾਂ, ਧੋਊਗਾ।
ਲੈ ਇੱਕ ਤਾਂ ਬਣਾ ਬਣਾ ਲਈ।
ਬਸ ਕਰ ਹੁਣ, ਸਾਬਣ ਮੁਕਾਉਣੀ ਹੈ।
ਮੇਰੀ ਵੀਡੀਓ ਬਣਾ ਦੀ, ਮੇਰੀ ਵੀਡੀਓ ਬਣਾਈ ਚੱਲੀ ਚੰਗਾ।
ਨਾ ਸਾਬਣ ਮੰਗਾਉਣੀ ਹੈ? ਤਿੰਨ ਘੰਟੇ ਹੋ ਗਏ ਮੈਨੂੰ ਦੇਖਿਆ ਨੂੰ, ਹੱਥ ਧੋ ਲੈਣਾ।
ਹਾਂ,
ਕੀ ਤੇਰੇ ਜਾਂ ਕੀ ਲੱਗ ਗਿਆ ਤਾਂ।
ਤੇਰੇ ਇਹੋ ਜਿਹਾ ਕੀ ਕੋੜ ਲੱਗਾ ਵਾ ਹੱਥਾਂ ਨੂੰ?